ਵਾਪਸ ਘਰ ਪਰਤੇ ਹੈਗੇ, ਸਮਰਥਕਾਂ ਵਿੱਚ ਖੁਸ਼ੀ ਦਾ ਮਾਹੌਲ ਹੈਗਾ।
ਦੇਖੋ ਜੀ, ਮੈਂ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦਾ ਰਹੂੰਗਾ, ਗਰੀਬਾਂ ਦੇ ਨਾਲ ਖੜਦਾ ਰਹੂੰਗਾ। ਜੇ ਕਿਸੇ ਨਾਲ ਧੱਕਾ ਹੁੰਦਾ, ਉਹਦੇ ਹਮੇਸ਼ਾ ਖਿਲਾਫ ਲੜਦਾ ਰਹੂੰਗਾ। ਮੈਨੂੰ ਭਾਰਤ ਦੇ ਕਾਨੂੰਨ ਤੇ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਕੁਝ ਸਾਜ਼ਿਸ਼ਕਾਰ ਲੋਕਾਂ ਨੇ ਨੈਰੇਟਿਵ ਸਿਰਜ ਕੇ ਮੈਨੂੰ ਉਸ ਝੂਠੇ ਪਰਚੇ ਦੇ ਵਿੱਚ ਸ਼ਾਮਲ ਕੀਤਾ ਗਿਆ। ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ, ਮੈਂ ਇਹਦੇ ਚੋਂ ਬਿਨਾਂ ਦੁੱਧ ਦੀ ਤਰ੍ਹਾਂ ਪਾਕ ਸਾਫ਼ ਹੋ ਕੇ ਨਿਕਲੂੰਗਾ। ਅੱਜ ਮੈਨੂੰ ਜ਼ਮਾਨਤ ਮਿਲੀ ਹੈ। ਬਹੁਤ ਸਾਰੇ ਮੇਰੇ ਜਿਹੜੇ ਸਮਰਥਕ ਨੇ, ਉਹਨਾਂ 'ਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਉਹ ਮਾਯੂਸ ਸੀ ਵੀ ਝੂਠੇ ਪਰਚੇ 'ਚ ਪਾਤਾ, ਪਤਾ ਨਹੀਂ ਕੀ ਹੋਣਾ। ਪਰ ਜਿਹੜੀ ਅਦਾਲਤ ਹੈ, ਮੈਨੂੰ ਉਹਦੇ ਤੇ ਪੂਰਾ ਭਰੋਸਾ ਹੈ। ਜਿਹੜੇ ਸਾਜ਼ਿਸ਼ਕਾਰ ਲੋਕ, ਜਿਹੜੇ ਲੋਕਾਂ ਦੇ ਪਲਾਟ ਦੱਬਣ ਵਾਲੇ, ਜਿਹੜੇ ਲੋਕਾਂ ਦੀਆਂ ਦੁਕਾਨਾਂ ਦੱਬਣ ਵਾਲੇ ਲੋਕ ਨੇ, ਮੈਂ ਉਹਨਾਂ ਦੇ ਚਿਹਰੇ ਲੋਕਾਂ ਦੇ ਸਾਹਮਣੇ ਨੰਗੇ ਕਰੂੰਗਾ। ਜਿਹੜੇ ਲੋਕਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ਾ ਕਰਦੇ ਨੇ, ਜਿਹੜੇ ਮਾੜੇ ਅਫਸਰਾਂ ਨਾਲ ਮਿਲ ਕੇ ਜਿਹੜਾ ਇਹ ਸਾਰਾ ਨੈਰੇਟਿਵ ਸਿਰਜਿਆ, ਉਹਦੇ ਖਿਲਾਫ ਸਾਰੇ ਵੱਡੇ ਅਫਸਰਾਂ ਨੂੰ ਦੱਸੂੰਗਾ। ਕੁਝ ਨੂੰ ਪਤਾ ਲੱਗ ਗਿਆ, ਬਾਕੀ ਵੀ ਸਾਰਾ ਦੱਸੂੰਗਾ।
ਸਰ, ਇੱਕ ਹੋਰ ਹੈਗਾ, ਇੱਕ ਰਾਜਨੀਤਿਕ ਪੱਧਰ ਤੇ ਵੀ ਤੁਹਾਡਾ ਨਾਮ ਹੈਗਾ, ਧਾਰਮਿਕ ਸ਼ਖਸੀਅਤ ਵੀ, ਸਮਾਜ ਦੇ ਵਿੱਚ ਵੀ ਸਮਾਜ ਸੇਵਾ ਕਰਦੇ ਹੋ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਸਾਰਾ ਜਿਹੜੀ ਇੱਕ ਸਾਜ਼ਿਸ਼ ਰਚੀ ਗਈ ਹੈ, ਇਹ ਕਿਤੇ ਨਾ ਕਿਤੇ ਮੇਰੀ ਆਵਾਜ਼ ਨੂੰ ਬੰਦ ਕਰਨ ਵਾਸਤੇ, ਕਿਉਂਕਿ ਮੈਂ ਗਰੀਬਾਂ ਲਈ ਹਮੇਸ਼ਾ ਲੜਦਾ, ਜ਼ੁਲਮ ਦੇ ਖਿਲਾਫ ਹਮੇਸ਼ਾ ਲੜਦਾ। ਮੈਨੂੰ ਤਾਂ ਕੁਝ ਦਿਨ ਪਹਿਲਾਂ ਹੀ ਪਤਾ ਸੀ ਇੱਥੇ ਕਈ ਲੋਕਾਂ ਨਾਲ ਧੱਕਾ ਹੋਇਆ, ਮੈਂ ਉਹਨਾਂ ਦੇ ਖਿਲਾਫ, ਉਹਨਾਂ ਦੇ ਨਾਲ ਡਟ ਕੇ ਖੜਾ ਧੱਕੇ ਦੇ ਖਿਲਾਫ। ਉਹ ਮੇਰੀ ਆਵਾਜ਼ ਬੰਦ ਕਰਨ ਲਈ ਇਹ ਸਾਰਾ ਕੁਝ ਸਿਸਟਮ ਰਚਿਆ ਗਿਆ ਸੀ। ਪਰ ਮੈਨੂੰ ਨਾ ਕੋਈ ਕੱਲ੍ਹ ਦੀ ਪਰਵਾਹ ਹੈ, ਨਾ ਅੱਜ ਦੀ ਪਰਵਾਹ ਹੈ। ਮੈਂ ਹਮੇਸ਼ਾ ਗਰੀਬਾਂ ਨਾਲ ਲੜਦਾ, ਗਰੀਬਾਂ ਲਈ ਲੜਦਾ ਰਹੂੰਗਾ, ਧੱਕੇ ਦੇ ਖਿਲਾਫ ਲੜਦਾ ਰਹੂੰਗਾ।
ਤਰਲੋਚਣ ਬਾਂਸਲ ਜਿੰਦਾਬਾਦ।
ਸਰ, ਇੱਕ ਹੈਗਾ।